ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਨੂੰ ਸਾਰਿਆਂ ਨੂੰ ਪਤਾ ਵੀ ਕੋਈ ਨਾ ਕੋਈ ਆਪਾਂ ਨਵੀਂ ਤੋਂ ਨਵੀਂ ਵੀਡੀਓ ਲੈ ਕੇ ਤੁਹਾਡੇ ਤੱਕ ਪਹੁੰਚਦੇ ਹਾਂ ਤੇ ਤੁਸੀਂ ਬਹੁਤ ਮਾਣ ਬਖਸ਼ਦੇ ਹੋ। ਜਿਹੜੇ ਨਵੇਂ ਆ, ਉਹਨਾਂ ਦੇ ਮੂਹਰੇ ਵੀ ਮੈਂ ਬੇਨਤੀ ਕਰਦੀ ਹਾਂ ਵੀ ਜ਼ਰੂਰ ਲਾਈਕ ਤੇ ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ। ਤੇ ਇਹ ਨਾ ਦੋ ਮੀਆਂ ਬੀਬੀ ਹੁੰਦੇ ਆ, ਉਹ ਕਿਸੇ ਨਾ ਕਿਸੇ ਕਾਰਨ ਆਪਸ ਵਿੱਚ ਦੀ ਲੜਾਈ ਹੋ ਜਾਂਦੀ ਆ ਤੇ ਮਾਂ ਤੇ ਉਹਦੀ ਭੈਣ ਬਹੁਤ ਸਮਝਾਉਂਦੀਆਂ ਹੁੰਦੀਆਂ ਵੀ ਭਰਾਵਾ, ਤੂੰ ਇੰਨਾ ਨਾ ਲੜਿਆ ਕਰ ਭਾਬੀ ਨਾਲ। ਤੇ ਕਰਦੇ ਕਰਾਉਂਦੇ ਭਈ ਉਹਨਾਂ ਦਾ ਆਪਸ ਵਿੱਚ ਦੀ ਤਲਾਕ ਹੋ ਜਾਂਦਾ, ਉਹ ਦੋਵੇਂ ਇੱਕ ਦੂਜੇ ਤੋਂ ਦੂਰ ਹੋ ਜਾਂਦੇ। ਮਾਂ ਬਹੁਤ ਵਿਲਕਦੀ ਰਹਿੰਦੀ ਹੈ ਮਗਰੋਂ ਤੱਕ। ਮਾਂ ਕਹਿੰਦੀ, ਪੁੱਤ ਤੂੰ ਜਾ ਕੇ, ਕੋਈ ਨਹੀਂ, ਜੇ ਤਲਾਕ ਵੀ ਹੋ ਗਿਆ ਤਾਂ ਵੀ ਤੂੰ ਜਾ ਤੇ ਉਹਨੂੰ ਲੈ ਆ। ਪਰ ਤੁਹਾਨੂੰ ਪਤਾ ਹੀ ਆ, ਜਿਹੜੀ ਔਲਾਦ ਹੁੰਦੀ ਆ ਉਹ ਨਹੀਂ ਆਖੇ ਲੱਗਦੀ ਹੁੰਦੀ, ਉਹ ਆਪਦੀ ਜਿੱਦ ਪਕਾਉਂਦੀ ਹੁੰਦੀ। ਤੇ ਭੈਣ ਨੇ ਵੀ ਬਹੁਤ ਮਿੰਨਤਾਂ ਕਰਨੀਆਂ ਤੇ ਪਰ ਨਾ, ਕਿਸੇ ਦੇ ਕੋਈ ਆਖੇ ਨਾ ਲੱਗਣਾ। ਹੌਲੀ ਹੌਲੀ ਭੈਣ ਦਾ ਵਿਆਹ ਹੋ ਜਾਂਦਾ ਤੇ ਮਾਂ ਵਿਚਾਰੀ ਵਿਲਕਦੀ ਦੁਨੀਆ ਤੋਂ ਚਲੀ ਜਾਂਦੀ ਹੈ ਤੇ ਉਹ ਇਕੱਲਾ ਰਹਿ ਜਾਂਦਾ। ਇਕੱਲਾ ਜਦੋਂ ਰਹਿ ਜਾਂਦਾ, ਉਹ ਸਾਰਾ ਦਿਨ ਉਸ ਦੇ ਬਾਰੇ ਹੀ ਸੋਚਦਾ ਰਹਿੰਦਾ ਵੀ ਜੇ ਮੈਨੂੰ ਉਹ ਮਿਲ ਵੀ ਜਾਵੇ ਨਾ ਕਿਤੇ ਤੇ ਮੈਂ ਨਾ ਮਾਫੀ ਮੰਗ ਲਾਂ ਉਹਦੇ ਤੋਂ। ਇਸੇ ਤਰ੍ਹਾਂ ਕਰਦੇ ਕਰਾਉਂਦਿਆਂ ਕਈ ਸਾਲ ਬੀਤ ਜਾਂਦੇ ਆ। ਇੱਕ ਦਿਨ ਅਚਾਨਕ ਰੇਲ ਗੱਡੀ ਦੇ ਵਿੱਚ ਉੱਪਰ ਵਾਲੀ ਸੀਟ 'ਤੇ ਉਹ ਲੜਕੀ ਬੈਠੀ ਹੁੰਦੀ ਆ ਤੇ ਥੱਲੇ ਵਾਲੀ ਸੀਟ 'ਚ ਉਸੇ ਡੱਬੇ ਦੇ ਵਿੱਚ ਉਹ ਆਦਮੀ ਬੈਠਾ ਹੁੰਦਾ। ਤੇ ਉਹ ਔਰਤ ਨੂੰ ਐਂ ਲੱਗਦਾ ਵੀ ਇਹ ਬੰਦਾ ਮੈਂ ਜਾਣਿਆ ਪਛਾਣਿਆ, ਤੇ ਬੰਦੇ ਨੂੰ ਵੀ ਪਤਾ ਲੱਗਦਾ ਵੀ ਇਹ ਤਾਂ ਉਹ ਹੀ ਮੇਰੇ ਘਰ ਵਾਲੀ ਆ, ਕੁਲਜੀਤ। ਇਸੇ ਤਰ੍ਹਾਂ ਕਰਦੇ ਕਰਾਉਂਦੇ ਉਹ ਆਪਸ ਵਿੱਚ ਦੀ ਉਹ ਕਹਿੰਦੀ ਵੀ ਭਾਈ ਸਾਹਿਬ, ਜੇ ਤੁਸੀਂ ਮੇਰੇ ਵਾਲੀ ਸੀਟ 'ਤੇ ਆ ਜਾਓ, ਮੈਂ ਥੱਲੇ ਆ ਜਾ ਤਾਂ। ਤੇ ਉਹ ਕਹਿੰਦਾ, ਚਲੋ ਕੋਈ ਗੱਲ ਨਹੀਂ, ਤੁਸੀਂ ਲੈ ਲਓ ਸੀਟ। ਉਹ ਉੱਪਰ ਚਲਾ ਜਾਂਦਾ ਤੇ ਇਹ ਥੱਲੇ ਆ ਜਾਂਦੀ ਹੈ। ਤੇ ਉੱਥੇ ਕੁਲਫੀ ਵਾਲਾ ਆ ਜਾਂਦਾ। ਉਹ ਕਹਿੰਦੇ ਵੀ ਕੁਲਫੀ ਮੈਂ ਲੈ ਕੇ ਦਿੰਦਾ। ਉਹ ਕਹਿੰਦੀ, ਨਹੀਂ, ਪੈਸੇ ਤਾਂ ਮੈਂ ਹੀ ਦੇਊਂਗੀ ਕੁਲਫੀ ਵਾਲੇ ਨੂੰ। ਉਹ ਕਹਿੰਦਾ, ਨਹੀਂ। ਕਹਿੰਦਾ, ਮੈਨੂੰ ਪੱਕਾ ਪਤਾ ਵੀ ਤੈਨੂੰ ਬੜਾ ਸ਼ੌਕ ਹੁੰਦਾ ਸੀ ਕੁਲਫੀ ਖਾਣ ਦਾ। ਉਹ ਆਂਹਦੀ, ਤੈਨੂੰ ਅਜੇ ਵੀ ਯਾਦ ਆ? ਆਂਹਦੀ ਹਾਂ। ਆਂਹਦਾ ਹਾਂ। ਉਹ ਕੁਲਫੀ ਲੈ ਲੈਂਦੇ, ਚਲੋ ਪੈਸੇ ਉਹ ਆਦਮੀ ਦੇ ਦਿੰਦਾ। ਕੁਲਫੀ ਖਾ ਕੇ ਮੁੜ ਕੇ ਫੇਰ ਸਫ਼ਰ ਚੱਲ ਪੈਂਦਾ ਉਹਨਾਂ ਦਾ। ਸਫ਼ਰ ਚੱਲਦੇ ਚੱਲਦੇ ਤੇ ਉੱਥੇ ਭਟੂਰਿਆਂ ਵਾਲਾ ਆ ਜਾਂਦਾ।
ਉਹ ਕਹਿੰਦੀ, ਚੱਲ ਹੁਣ ਐਤਕੀ ਪੈਸੇ ਮੈਂ ਦੇਊਂਗੀ, ਚਲੋ ਆਪਾਂ ਭਟੂਰੇ ਖਾ ਲੈਂਦੇ, ਭੁੱਖ ਲੱਗੀ ਸੀ। ਚਲੋ ਜੀ, ਉਹਨਾਂ ਨੇ ਕੁੜੀ ਨੇ ਪੈਸੇ ਦੇ ਦਿੱਤੇ। ਉਹ ਆਂਹਦੀ ਵੀ ਮੇਰੇ ਕੋਲ ਪੈਸੇ ਬਹੁਤ ਆ, ਮੈਂ ਹੁਣ ਨਾ ਨੌਕਰੀ ਕਰਦੀ ਹਾਂ, ਮੈਨੂੰ 10,000 ਰੁਪਈਆ ਮਹੀਨਾ ਮਿਲਦਾ ਅਤੇ ਮੇਰੇ ਕੋਲ ਪੈਸੇ ਹੈਗੇ ਆ, ਇਹੋ ਜਿਹੀ ਕੋਈ ਗੱਲ ਨਹੀਂ, ਮੈਂ ਭਰ ਦੂੰਗੀ। ਚੱਲ ਭਰ ਦਿੰਦੀ ਹੈ। ਚਲੋ ਖਾ ਕੇ ਉਹ ਸਫ਼ਰ ਉਹਨਾਂ ਦਾ ਲੰਘਦੇ ਲੰਘਦੇ ਉਹ ਉਸ ਥਾਂ 'ਤੇ ਪਹੁੰਚ ਜਾਂਦੇ ਆ। ਅਤੇ ਉਹ ਆਂਹਦਾ ਵੀ ਤੂੰ ਜਦੋਂ ਉੱਤਰ ਜਾਂਦੀ ਆ, ਉਹਨੂੰ ਆਂਹਦਾ, ਤੂੰ ਇੱਥੇ ਕਿਵੇਂ ਆਈ ਆ? ਉਹ ਕਹਿੰਦੀ ਵੀ ਮੈਂ ਆਪਦੇ ਭਰਾ ਦੇ ਕੋਲ ਆਈ, ਮੇਰੀ ਮੰਮੀ ਬਿਮਾਰ ਆ ਅਤੇ ਮੇਰੀ ਮੰਮੀ ਵੀ ਇੱਥੇ ਹੀ ਆ, ਮੇਰੇ ਭਰਾ ਕੋਲ ਦਿੱਲੀ ਆਈ ਵੀ ਆ। ਅਤੇ ਉਹ ਕਹਿੰਦੀ, ਤੁਸੀਂ ਕਿਵੇਂ ਆਏ ਆ? ਉਹ ਕਹਿੰਦੇ ਵੀ ਮੈਂ ਤਾਂ ਆਪ ਵੀ ਕਿਸੇ ਕੰਮ ਹੀ ਆਇਆ ਸੀ। ਅਤੇ ਉਹ ਆਪਸ ਵਿੱਚ ਦੀ ਜਦੋਂ ਪੂਰੀ ਤਰ੍ਹਾਂ ਸਿਆਣ ਲਿਆ ਹੁੰਦਾ ਤਾਂ ਉਹਨੂੰ ਹੈਰਾਨੀ ਹੁੰਦੀ ਆ ਵੀ ਹੁਣ ਮੈਂ ਇਹਨੂੰ ਕਿਵੇਂ ਲੈ ਕੇ ਜਾਵਾਂ ਘਰ ਆਪਦੇ। ਉਹ ਕਹਿੰਦਾ, ਚੰਗਾ ਮੈਨੂੰ ਐਂ ਦੱਸ ਵੀ ਕੱਲ੍ਹ ਨੂੰ ਤੂੰ ਕਿੰਨੇ ਵਜੇ ਆਵੇਂਗੀ, ਮੈਂ ਤੇਰੀ ਟਿਕਟ ਕਟਾ ਲੂੰਗਾ, ਕੱਲ੍ਹ ਨੂੰ ਵਾਪਸ ਕੱਲ੍ਹ ਨੂੰ ਆਉਣਾ? ਉਹ ਆਂਹਦੀ, ਹਾਂ, ਮੈਂ ਕੱਲ੍ਹ ਨੂੰ ਵਾਪਸ ਆਊਂਗੀ। ਚਲੋ ਜੀ, ਉਹ ਅਗਲੇ ਦਿਨ ਜਦੋਂ ਉਹ ਆਦਮੀ ਤੜਕੇ ਹੀ ਆ ਕੇ ਬੈਠ ਜਾਂਦਾ, ਉਡੀਕਦਾ ਰਹਿੰਦਾ, ਉਹ ਉਸ 9 ਵਾਲੀ ਗੱਡੀ 'ਤੇ ਨਹੀਂ ਆਉਂਦੀ। ਉਹਨੂੰ ਵੀ ਇਹ ਹੁੰਦਾ ਵੀ ਇਹ ਜਾਂਦਾ ਰਹੂਗਾ ਕਿ ਮੈਨੂੰ ਉਡੀਕਦਾ ਕਿ ਨਹੀਂ। ਮਨ ਦੇ ਵਿੱਚ ਜੋ ਵੀ ਉਹਦੀਆਂ ਉਤਰਾਅ ਚੜ੍ਹਾਅ ਆਉਂਦੇ, ਉਸੇ ਤਰ੍ਹਾਂ ਉਹ ਵੇਖਦੀ ਰਹਿੰਦੀ ਹੈ। ਅਤੇ ਉਹ ਜਦੋਂ ਬਈ ਉਹ ਨਹੀਂ ਆਉਂਦੀ ਤਾਂ ਉਹ ਵੇਖਦਾ ਰਹਿੰਦਾ, ਉਹ ਵੀ ਉਸ ਗੱਡੀ 'ਤੇ ਨਹੀਂ ਚੜ੍ਹਦਾ। 10 ਕੁ ਦੇ ਟਾਈਮ 'ਤੇ ਉਹ ਉੱਥੇ ਗੱਡੀ 'ਤੇ ਆ ਜਾਂਦੀ ਹੈ ਅਤੇ ਕਹਿੰਦਾ ਵੀ ਤੂੰ ਟਿਕਟ, ਕਹਿੰਦੀ ਕੋਈ ਨਹੀਂ, ਮੈਂ ਲੈ ਲੂੰਗੀ ਟਿਕਟ। ਕਹਿੰਦਾ, ਨਹੀਂ, ਮੈਂ ਟਿਕਟ ਕਟਾ ਲੈਂਦਾ। ਉਹ ਟਿਕਟ ਕਟਾ ਲੈਂਦੇ ਅਤੇ ਦੋਵੇਂ ਜਣੇ ਫਿਰ ਉਹ ਗੱਡੀ ਦੇ ਵਿੱਚ ਬੈਠ ਜਾਂਦੇ। ਹੁਣ ਉਹ ਆਪਸ ਵਿੱਚ ਦੀ ਇਕੱਠੇ ਹੀ ਬੈਠੇ ਹੁੰਦੇ ਆ ਵੀ ਗੱਲਾਂ ਕਰਦੇ ਜਾਂਦੇ ਆ। ਫਿਰ ਉਹ ਕਹਿੰਦਾ ਵੀ ਮੈਂ ਬਹੁਤ ਦੁਖੀ ਆ। ਉਹਦੀ ਤੂੰ ਵਿਆਹ ਕਰਵਾ ਲਿਆ? ਕਹਿੰਦੇ ਨਹੀਂ। ਉਹ ਕਹਿੰਦੇ, ਤੂੰ ਕਰਵਾ ਲਿਆ? ਕਹਿੰਦੇ ਨਹੀਂ। ਉਹ ਕਹਿੰਦੇ ਵੀ ਮੇਰੀ ਮਾਂ ਤਾਂ ਤੜਫਦੀ ਮਰ ਗਈ, ਉਹ ਤਾਂ ਐਂ ਕਹਿੰਦੀ ਹੁੰਦੀ ਸੀ ਵੀ ਤਲਾਕ ਹੋ ਵੀ ਜਾਵੇ ਤਾਂ ਵੀ ਪੁੱਤ ਤੂੰ ਲੈ ਆ। ਅਤੇ ਆਹਦੀ ਮੰਮੀ ਡੈੱਥ ਹੋ ਗਈ? ਆਂਹਦਾ ਹਾਂ। ਉਹ ਬੜਾ ਮਨ ਦੇ ਵਿੱਚ ਅੱਖਾਂ 'ਚੋਂ ਪਾਣੀ ਆ ਜਾਂਦਾ ਉਹਦੇ। ਅਤੇ ਉਹ ਕਹਿੰਦਾ ਵੀ ਮੈਂ ਹੁਣ ਬਹੁਤ ਦੁਖੀ ਹਾਂ, ਮੈਂ ਤੈਨੂੰ ਐਵੇਂ ਲੱਭ ਰਿਹਾ ਸੀ ਵੀ ਕਿਤੇ ਮੈਨੂੰ ਜਿਉਂਦੇ ਜਿਉਂਦੇ ਤੂੰ ਲੱਭ ਜੇ ਤਾਂ ਮੈਂ ਤੇਰੇ ਤੋਂ ਮਾਫੀ ਮੰਗ ਲਾਂ, ਤੇਰੇ ਪੈਰੀਂ ਪੈ ਜਾਂ। ਅਤੇ ਉਹ ਕਹਿੰਦੀ, ਨਹੀਂ, ਕੋਈ ਗੱਲ ਨਹੀਂ। ਅਤੇ ਉਹ ਕਹਿੰਦੇ ਵੀ ਜਦੋਂ ਉਹਦਾ ਸਟੇਸ਼ਨ ਆ ਜਾਂਦਾ, ਉਹ ਜਦੋਂ ਉਤਰਨ ਲੱਗਦੀ ਆ ਨਾ, ਅਤੇ ਉਹ ਕਹਿੰਦਾ ਵੀ ਵੇਖ, ਤੂੰ ਹੁਣ ਮੇਰੇ ਨਾਲ ਚੱਲ। ਉਹ ਕਹਿੰਦੀ, ਮੇਰਾ ਸਟੇਸ਼ਨ ਆ ਗਿਆ। ਉਹ ਆਂਹਦਾ, ਨਹੀਂ, ਤੂੰ ਹੁਣ ਮੇਰਾ ਘਰ, ਘਰੇ ਮੇਰੇ ਕੋਈ ਵੀ ਨਹੀਂ, ਮੇਰਾ ਘਰ ਬੰਜਰ ਹੋਇਆ ਪਿਆ, ਤੂੰ ਮੇਰਾ ਘਰ ਸੰਭਾਲ ਚੱਲ ਕੇ, ਮੈਂ ਤੇਰੇ ਬਿਨਾਂ ਨਹੀਂ ਰਹਿ ਸਕਦਾ।
ਉਹ ਚਲੋ ਜੀ ਉੱਥੇ ਨਹੀਂ ਉਤਰਦੀ, ਉਹ ਉਸੇ ਆਦਮੀ ਦੇ ਨਾਲ ਚਲੀ ਜਾਂਦੀ ਆ, ਆਪਦੇ ਘਰੇ ਜਾਂਦੀ ਆ। ਘਰੇ ਜਾ ਕੇ ਆਪਦਾ ਘਰ ਸਾਫ਼ ਕਰਦੀ ਆ ਅਤੇ ਉਹ ਕਹਿੰਦਾ, ਤੇਰੇ ਕੋਈ ਬੱਚਾ ਨਹੀਂ? ਉਹ ਆਂਹਦੀ, ਬੱਚਾ ਕੀ ਹੋਣਾ ਸੀ, ਤੇਰੇ ਇਹੋ ਜਿਹੇ ਤੜਫਾਏ ਮਨ ਨੇ ਵੀ ਦੋ ਵਾਰੀ ਉਦੋਂ ਬੱਚਾ ਮੇਰਾ ਖਰਾਬ ਹੋ ਗਿਆ ਅਤੇ ਹੋਇਆ ਹੀ ਨਹੀਂ ਉਸ ਤੋਂ ਬਾਅਦ। ਅਤੇ ਚਲੋ ਜੀ, ਉਸ ਤੋਂ ਬਾਅਦ ਉਹ ਖੁਸ਼ੀ ਖੁਸ਼ੀ ਆਪਸ ਵਿੱਚ ਦੀ ਰਹਿਣ ਲੱਗ ਪਏ। ਇਸੇ ਤਰ੍ਹਾਂ ਮੈਂ ਸਿਰਫ ਇੱਥੇ ਇਹੀ ਸੁਨੇਹਾ ਦੇਣਾ ਚਾਹੁੰਦੀ ਹਾਂ ਵੀ ਘਰਾਂ ਦੇ ਵਿੱਚ ਤਾਂ ਬਹੁਤ ਕੁਛ ਹੁੰਦਾ ਹੁੰਦਾ। ਪਹਿਲੇ ਜ਼ਮਾਨੇ ਦੇ ਵਿੱਚ ਤਾਂ ਔਰਤਾਂ ਬਹੁਤ ਦੁਖੀ ਹੁੰਦੀਆਂ ਸੀ, ਪਰ ਫਿਰ ਵੀ ਘਰ ਛੱਡ ਕੇ ਨਹੀਂ ਸੀ ਜਾਂਦੀਆਂ ਆਪਦਾ, ਆਪਦੇ ਘਰ ਨੂੰ ਬੰਨ੍ਹਦੀਆਂ ਸੀ। ਕੁੱਟ ਵੀ ਖਾਈ ਜਾਂਦੀਆਂ, ਬੱਚੇ ਵੀ ਪਾਲੀ ਜਾਂਦੀਆਂ, ਪਰ ਉਹ ਘਰ ਨਹੀਂ ਸੀ ਛੱਡ ਕੇ ਜਾਂਦੀਆਂ, ਕਿਉਂਕਿ ਉਹਨਾਂ ਕੋਲ ਕੋਈ ਮੋਬਾਈਲ ਨਹੀਂ ਸੀ। ਚਿੱਠੀ ਜਾਂਦੀ ਸੀ ਤਾਂ 10 ਦਿਨਾਂ ਤੋਂ ਜਾਂਦੀ ਸੀ, ਉਦੋਂ ਨੂੰ ਕੰਮ ਠੰਡਾ ਹੋ ਜਾਂਦਾ ਸੀ। ਹੁਣ ਤਾਂ ਨਾਲ ਦੀ ਨਾਲ ਮੋਬਾਈਲ ਚੱਲਦੇ ਆ, 2 ਮਿੰਟ 'ਚ ਕੋਈ ਮਾੜੀ ਜਿਹੀ ਕੁਛ ਆਖ ਵੀ ਦੇਵੇ ਤਾਂ ਨਾਲ ਦੀ ਨਾਲ ਮਾਂ ਪਿਓ ਨੂੰ ਮੈਸੇਜ ਪਹੁੰਚ ਜਾਂਦੇ, ਉਸੇ ਟਾਈਮ ਆ ਜਾਂਦੇ, ਲੈ ਜਾਂਦੇ ਆ, ਘਰ ਪੱਟੇ ਜਾਂਦੇ ਆ, ਬਰਬਾਦ ਹੋ ਜਾਂਦੇ ਆ। ਇਸ ਲਈ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਵੀ ਗੁੱਸਾ ਨਾ ਕਰਿਆ ਕਰੋ। ਜਿੱਥੇ ਤੁਸੀਂ ਵਿਆਹੀਆਂ, ਆਪਦੇ ਬੰਦੇ ਨੂੰ ਆਪਦੇ ਸਿਰ ਦਾ ਤਾਜ ਸਮਝਦੇ ਹੋਏ ਅਤੇ ਉੱਥੇ ਹੀ ਆਪਦਾ ਸਾਂਭਣ ਸੰਭਾਲ, ਆਪਦੇ ਬੱਚਿਆਂ ਨੂੰ ਸਾਂਭਣਾ, ਆਪਦੇ ਘਰ ਨੂੰ ਸਾਂਭਣਾ, ਅਤੇ ਉਸ ਹਿਸਾਬ ਨਾਲ ਉਸੇ ਘਰ ਦੇ ਵਿੱਚ ਰਹਿਣ ਦਾ ਨਿਸ਼ਚਾ ਕਰਿਆ ਕਰੋ ਅਤੇ ਘਰ ਨਿੱਤ ਨਿੱਤ ਨਹੀਂ ਬਣਦੇ ਹੁੰਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।